ਇੱਕ ਸੁਰਾਂ ਦੀ, ਮਿਊਜ਼ਿਕ ਦੀ ਪੂਰੀ ਸਦੀ ਅੱਜ ਸ਼ਾਂਤ ਹੋ ਗਈ। ਬੱਚੇ ਦਾ ਕਿਸੇ ਦਾ ਵੈਸੇ ਹੀ ਬਾਪ ਹੋਵੇ, ਇੱਕ ਨਾਰਮਲ ਬਾਪ ਨੂੰ ਇੱਕ ਬੱਚਾ ਬੜਾ ਪਿਆਰ ਕਰਦਾ ਹੈ। ਉਹ ਬਾਪ ਹੋਣ ਦੇ ਨਾਲ ਨਾਲ ਇੱਕ ਬੜੇ ਵੱਡੇ ਆਦਮੀ ਸੀ, ਬੜੇ ਵੱਡੇ ਉਹ ਕਲਾਕਾਰ ਸੀ, ਬੜੇ ਵੱਡੇ ਉਹ ਫਿਲਾਸਫਰ ਸੀ, ਉਸ ਗੁਰੂ ਲੋਕ ਸੀ, ਅਤੇ ਉਹਨਾਂ ਦਾ ਘਾਟਾ ਕਦੀ ਪੂਰਾ ਹੋ ਨਹੀਂ ਸਕਦਾ। Thank you.
ਤੇ ਕਿਵੇਂ ਸਰ ਦੇਖਦੇ ਹੋ ਕਿ ਉਹਨਾਂ ਵੱਲੋਂ ਇੱਕ ਹੀਰੇ ਤਰਾਸ਼ੇ ਗਏ, ਉਹਨਾਂ ਤੋਂ ਜਿਹੜੀ ਸੰਗੀਤ
ਭਾਜੀ ਮੈਂ ਮੇਰੀ ਬੇਨਤੀ ਹੈ, ਮੈਂ ਨਾ ਬੋਲ ਨਹੀਂ ਪਾ ਰਿਹਾ,
ਅਸੀਂ ਤਾਂ ਸਿਰਫ
ਤੁਸੀਂ ਤੁਸੀਂ ਇਸ ਗੱਲ ਨੂੰ ਸਮਝ ਸਕਦੇ ਹੋ, ਇੱਕ ਬੱਚੇ ਦਾ ਬਾਪ ਚਲੇ ਜਾਵੇ ਉਹ ਨਹੀਂ, ਬਸ ਇੰਨਾ ਕਿ ਤੁਸੀਂ ਦੁਆ ਕਰਿਓ ਕਿ ਮਾਲਕ ਉਹਨਾਂ ਨੂੰ ਆਪਣੇ ਚਰਨਾਂ 'ਚ ਥਾਂ ਦੇਵੇ।
ਪੂਰੇ ਦੇਸ਼ ਦੀ ਦੁਆਵਾਂ ਉਹਨਾਂ ਨੂੰ।
ਹਾਂਜੀ, ਪਲੀਜ਼ ਦੁਆ ਕਰਿਓ, ਮਿਹਰਬਾਨੀ ਜੀ। ਇੱਕ ਸੁਰਾਂ ਦੀ, ਮਿਊਜ਼ਿਕ ਦੀ ਪੂਰੀ ਸਦੀ ਅੱਜ ਸ਼ਾਂਤ ਹੋ ਗਈ। ਬੱਚੇ ਦਾ ਕਿਸੇ ਦਾ ਵੈਸੇ ਹੀ ਬਾਪ ਹੋਵੇ, ਇੱਕ ਨਾਰਮਲ ਬਾਪ ਨੂੰ ਇੱਕ ਬੱਚਾ ਬੜਾ ਪਿਆਰ ਕਰਦਾ ਹੈ। ਉਹ ਬਾਪ ਹੋਣ ਦੇ ਨਾਲ ਨਾਲ ਇੱਕ ਬੜੇ ਵੱਡੇ ਆਦਮੀ ਸੀ, ਬੜੇ ਵੱਡੇ ਉਹ ਕਲਾਕਾਰ ਸੀ, ਬੜੇ ਵੱਡੇ ਉਹ ਫਿਲਾਸਫਰ ਸੀ, ਉਸ ਗੁਰੂ ਲੋਕ ਸੀ, ਅਤੇ ਉਹਨਾਂ ਦਾ ਘਾਟਾ ਕਦੀ ਪੂਰਾ ਹੋ ਨਹੀਂ ਸਕਦਾ। Thank you.
ਤੇ ਕਿਵੇਂ ਸਰ ਦੇਖਦੇ ਹੋ ਕਿ ਉਹਨਾਂ ਵੱਲੋਂ ਇੱਕ ਹੀਰੇ ਤਰਾਸ਼ੇ ਗਏ, ਉਹਨਾਂ ਤੋਂ ਜਿਹੜੀ ਸੰਗੀਤ
ਭਾਜੀ ਮੈਂ ਮੇਰੀ ਬੇਨਤੀ ਹੈ, ਮੈਂ ਨਾ ਬੋਲ ਨਹੀਂ ਪਾ ਰਿਹਾ,
ਅਸੀਂ ਤਾਂ ਸਿਰਫ
ਤੁਸੀਂ ਤੁਸੀਂ ਇਸ ਗੱਲ ਨੂੰ ਸਮਝ ਸਕਦੇ ਹੋ, ਇੱਕ ਬੱਚੇ ਦਾ ਬਾਪ ਚਲੇ ਜਾਵੇ ਉਹ ਨਹੀਂ, ਬਸ ਇੰਨਾ ਕਿ ਤੁਸੀਂ ਦੁਆ ਕਰਿਓ ਕਿ ਮਾਲਕ ਉਹਨਾਂ ਨੂੰ ਆਪਣੇ ਚਰਨਾਂ 'ਚ ਥਾਂ ਦੇਵੇ।
ਪੂਰੇ ਦੇਸ਼ ਦੀ ਦੁਆਵਾਂ ਉਹਨਾਂ ਨੂੰ।
ਹਾਂਜੀ, ਪਲੀਜ਼ ਦੁਆ ਕਰਿਓ, ਮਿਹਰਬਾਨੀ ਜੀ। ਇੱਕ ਸੁਰਾਂ ਦੀ, ਮਿਊਜ਼ਿਕ ਦੀ ਪੂਰੀ ਸਦੀ ਅੱਜ ਸ਼ਾਂਤ ਹੋ ਗਈ। ਬੱਚੇ ਦਾ ਕਿਸੇ ਦਾ ਵੈਸੇ ਹੀ ਬਾਪ ਹੋਵੇ, ਇੱਕ ਨਾਰਮਲ ਬਾਪ ਨੂੰ ਇੱਕ ਬੱਚਾ ਬੜਾ ਪਿਆਰ ਕਰਦਾ ਹੈ। ਉਹ ਬਾਪ ਹੋਣ ਦੇ ਨਾਲ ਨਾਲ ਇੱਕ ਬੜੇ ਵੱਡੇ ਆਦਮੀ ਸੀ, ਬੜੇ ਵੱਡੇ ਉਹ ਕਲਾਕਾਰ ਸੀ, ਬੜੇ ਵੱਡੇ ਉਹ ਫਿਲਾਸਫਰ ਸੀ, ਉਸ ਗੁਰੂ ਲੋਕ ਸੀ, ਅਤੇ ਉਹਨਾਂ ਦਾ ਘਾਟਾ ਕਦੀ ਪੂਰਾ ਹੋ ਨਹੀਂ ਸਕਦਾ। Thank you.
ਤੇ ਕਿਵੇਂ ਸਰ ਦੇਖਦੇ ਹੋ ਕਿ ਉਹਨਾਂ ਵੱਲੋਂ ਇੱਕ ਹੀਰੇ ਤਰਾਸ਼ੇ ਗਏ, ਉਹਨਾਂ ਤੋਂ ਜਿਹੜੀ ਸੰਗੀਤ
ਭਾਜੀ ਮੈਂ ਮੇਰੀ ਬੇਨਤੀ ਹੈ, ਮੈਂ ਨਾ ਬੋਲ ਨਹੀਂ ਪਾ ਰਿਹਾ,
ਅਸੀਂ ਤਾਂ ਸਿਰਫ
ਤੁਸੀਂ ਤੁਸੀਂ ਇਸ ਗੱਲ ਨੂੰ ਸਮਝ ਸਕਦੇ ਹੋ, ਇੱਕ ਬੱਚੇ ਦਾ ਬਾਪ ਚਲੇ ਜਾਵੇ ਉਹ ਨਹੀਂ, ਬਸ ਇੰਨਾ ਕਿ ਤੁਸੀਂ ਦੁਆ ਕਰਿਓ ਕਿ ਮਾਲਕ ਉਹਨਾਂ ਨੂੰ ਆਪਣੇ ਚਰਨਾਂ 'ਚ ਥਾਂ ਦੇਵੇ।
ਪੂਰੇ ਦੇਸ਼ ਦੀ ਦੁਆਵਾਂ ਉਹਨਾਂ ਨੂੰ।
ਹਾਂਜੀ, ਪਲੀਜ਼ ਦੁਆ ਕਰਿਓ, ਮਿਹਰਬਾਨੀ ਜੀ। ਇੱਕ ਸੁਰਾਂ ਦੀ, ਮਿਊਜ਼ਿਕ ਦੀ ਪੂਰੀ ਸਦੀ ਅੱਜ ਸ਼ਾਂਤ ਹੋ ਗਈ। ਬੱਚੇ ਦਾ ਕਿਸੇ ਦਾ ਵੈਸੇ ਹੀ ਬਾਪ ਹੋਵੇ, ਇੱਕ ਨਾਰਮਲ ਬਾਪ ਨੂੰ ਇੱਕ ਬੱਚਾ ਬੜਾ ਪਿਆਰ ਕਰਦਾ ਹੈ। ਉਹ ਬਾਪ ਹੋਣ ਦੇ ਨਾਲ ਨਾਲ ਇੱਕ ਬੜੇ ਵੱਡੇ ਆਦਮੀ ਸੀ, ਬੜੇ ਵੱਡੇ ਉਹ ਕਲਾਕਾਰ ਸੀ, ਬੜੇ ਵੱਡੇ ਉਹ ਫਿਲਾਸਫਰ ਸੀ, ਉਸ ਗੁਰੂ ਲੋਕ ਸੀ, ਅਤੇ ਉਹਨਾਂ ਦਾ ਘਾਟਾ ਕਦੀ ਪੂਰਾ ਹੋ ਨਹੀਂ ਸਕਦਾ। Thank you.
ਤੇ ਕਿਵੇਂ ਸਰ ਦੇਖਦੇ ਹੋ ਕਿ ਉਹਨਾਂ ਵੱਲੋਂ ਇੱਕ ਹੀਰੇ ਤਰਾਸ਼ੇ ਗਏ, ਉਹਨਾਂ ਤੋਂ ਜਿਹੜੀ ਸੰਗੀਤ
ਭਾਜੀ ਮੈਂ ਮੇਰੀ ਬੇਨਤੀ ਹੈ, ਮੈਂ ਨਾ ਬੋਲ ਨਹੀਂ ਪਾ ਰਿਹਾ,
ਅਸੀਂ ਤਾਂ ਸਿਰਫ ਇੰਨਾ
ਤੁਸੀਂ ਤੁਸੀਂ ਇਸ ਗੱਲ ਨੂੰ ਸਮਝ ਸਕਦੇ ਹੋ, ਇੱਕ ਬੱਚੇ ਦਾ ਬਾਪ ਚਲੇ ਜਾਵੇ ਉਹ ਨਹੀਂ, ਬਸ ਇੰਨਾ ਕਿ ਤੁਸੀਂ ਦੁਆ ਕਰਿਓ ਕਿ ਮਾਲਕ ਉਹਨਾਂ ਨੂੰ ਆਪਣੇ ਚਰਨਾਂ 'ਚ ਥਾਂ ਦੇਵੇ।
ਪੂਰੇ ਦੇਸ਼ ਦੀ ਦੁਆਵਾਂ ਉਹਨਾਂ ਨੂੰ।
ਹਾਂਜੀ, ਪਲੀਜ਼ ਦੁਆ ਕਰਿਓ, ਮਿਹਰਬਾਨੀ ਜੀ। ਇੱਕ ਸੁਰਾਂ ਦੀ ਮਿਊਜ਼ਿਕ ਦੀ ਪੂਰੀ ਸਦੀ ਅੱਜ ਸ਼ਾਂਤ ਹੋ ਗਈ।
ਬਿਲਕੁਲ।
ਬੱਚੇ ਦਾ ਕਿਸੇ ਦਾ ਵੈਸੇ ਹੀ ਬਾਪ ਹੋਵੇ, ਇੱਕ ਨੋਰਮਲ ਬਾਪ ਨੂੰ ਇੱਕ ਬੱਚਾ ਬੜਾ ਪਿਆਰ ਕਰਦਾ। ਉਹ ਬਾਪ ਹੋਣ ਦੇ ਨਾਲ ਨਾਲ ਇੱਕ ਬੜੇ ਵੱਡੇ ਆਦਮੀ ਸੀ, ਬੜੇ ਵੱਡੇ ਉਹ ਕਲਾਕਾਰ ਸੀ, ਬੜੇ ਵੱਡੇ ਉਹ ਫਿਲਾਸਫਰ ਸੀ, ਉਸ ਦਾ ਗੁਰੂ ਲੋਕ ਸੀ, ਅਤੇ ਉਹਨਾਂ ਦਾ ਘਾਟਾ ਕਦੀ ਪੂਰਾ ਹੋ ਨਹੀਂ ਸਕਦਾ। Thank you.
ਤੇ ਕਿਵੇਂ ਸਰ ਦੇਖਦੇ ਹੋ ਕਿ ਉਹਨਾਂ ਵੱਲੋਂ ਇੱਕ ਹੀਰੇ ਤਰਾਸ਼ੇ ਗਏ, ਉਹਨਾਂ ਤੋਂ ਜਿਹੜੀ ਸੰਗੀਤ
ਭਾਜੀ, ਮੈਂ ਮੇਰੀ ਬੇਨਤੀ ਹੈ, ਮੈਂ ਨਾ ਬੋਲ ਨਹੀਂ ਪਾ ਰਿਹਾ।
ਅਸੀਂ ਤਾਂ ਸਿਰਫ ਇੰਨਾ।
ਤੁਸੀਂ ਤੁਸੀਂ ਇਸ ਗੱਲ ਨੂੰ ਸਮਝ ਸਕਦੇ ਹੋ, ਇੱਕ ਬੱਚੇ ਦਾ ਬਾਪ ਚਲੇ ਜਾਵੇ ਉਹ ਨਹੀਂ, ਬਸ ਇੰਨਾ ਕਿ ਤੁਸੀਂ ਦੁਆ ਕਰਿਓ ਕਿ ਮਾਲਕ ਉਹਨਾਂ ਨੂੰ ਆਪਣੇ ਚਰਨਾਂ 'ਚ ਥਾਂ ਦੇਵੇ।
ਪੂਰੇ ਦੇਸ਼ ਦੀ ਦੁਆਵਾਂ ਉਹਨਾਂ ਨੂੰ।
ਹਾਂਜੀ, ਪਲੀਜ਼ ਦੁਆ ਕਰਿਓ, ਮਿਹਰਬਾਨੀ ਜੀ। ਇੱਕ ਸੁਰਾਂ ਦੀ ਮਿਊਜ਼ਿਕ ਦੀ ਪੂਰੀ ਸਦੀ ਅੱਜ ਸ਼ਾਂਤ ਹੋ ਗਈ।
ਬਿਲਕੁਲ।
ਬੱਚੇ ਦਾ ਕਿਸੇ ਦਾ ਵੈਸੇ ਹੀ ਬਾਪ ਹੋਵੇ, ਇੱਕ ਨੋਰਮਲ ਬਾਪ ਨੂੰ ਇੱਕ ਬੱਚਾ ਬੜਾ ਪਿਆਰ ਕਰਦਾ। ਉਹ ਬਾਪ ਹੋਣ ਦੇ ਨਾਲ ਨਾਲ ਇੱਕ ਬੜੇ ਵੱਡੇ ਆਦਮੀ ਸੀ, ਬੜੇ ਵੱਡੇ ਉਹ ਕਲਾਕਾਰ ਸੀ, ਬੜੇ ਵੱਡੇ ਉਹ ਫਿਲਾਸਫਰ ਸੀ, ਉਸ ਦਾ ਗੁਰੂ ਲੋਕ ਸੀ, ਅਤੇ ਉਹਨਾਂ ਦਾ ਘਾਟਾ ਕਦੀ ਪੂਰਾ ਹੋ ਨਹੀਂ ਸਕਦਾ। Thank you.
ਤੇ ਕਿਵੇਂ ਸਰ ਦੇਖਦੇ ਹੋ ਕਿ ਉਹਨਾਂ ਵੱਲੋਂ ਇੱਕ ਹੀਰੇ ਤਰਾਸ਼ੇ ਗਏ, ਉਹਨਾਂ ਤੋਂ ਜਿਹੜੀ ਸੰਗੀਤ
ਭਾਜੀ, ਮੈਂ ਮੇਰੀ ਬੇਨਤੀ ਹੈ, ਮੈਂ ਨਾ ਬੋਲ ਨਹੀਂ ਪਾ ਰਿਹਾ।
ਅਸੀਂ ਤਾਂ ਸਿਰਫ ਇੰਨਾ।
ਤੁਸੀਂ ਤੁਸੀਂ ਇਸ ਗੱਲ ਨੂੰ ਸਮਝ ਸਕਦੇ ਹੋ, ਇੱਕ ਬੱਚੇ ਦਾ ਬਾਪ ਚਲੇ ਜਾਵੇ ਉਹ ਨਹੀਂ, ਬਸ ਇੰਨਾ ਕਿ ਤੁਸੀਂ ਦੁਆ ਕਰਿਓ ਕਿ ਮਾਲਕ ਉਹਨਾਂ ਨੂੰ ਆਪਣੇ ਚਰਨਾਂ 'ਚ ਥਾਂ ਦੇਵੇ।
ਪੂਰੇ ਦੇਸ਼ ਦੀ ਦੁਆਵਾਂ ਉਹਨਾਂ ਨੂੰ।
ਹਾਂਜੀ, ਪਲੀਜ਼ ਦੁਆ ਕਰਿਓ, ਮਿਹਰਬਾਨੀ ਜੀ।